ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, ਪੇਂਡੂ ਲਾਈਵ ਧੀਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਦੁਪਹਿਰ ਦਾ ਟਾਈਮ ਤੇ ਅੱਜ ਜੀ ਤੁਹਾਨੂੰ ਦੱਸਦੇ ਹਾਂ, ਜਿਵੇਂ ਆਪਾਂ ਬੁਟੀਕ ਦਾ ਕੰਮ ਕਰਦੇ ਹਾਂ ਹਨਾ, ਤੇ ਬੁਟੀਕ ਤੇ ਕੋਈ ਗ੍ਰਾਹਕ ਨਹੀਂ ਆ ਰਿਹਾ ਹੈਗਾ, ਤੇ ਕਿਵੇਂ ਆਪਾਂ ਗ੍ਰਾਹਕ ਨੂੰ ਮਤਲਬ ਕਿ ਲਿਆਈਏ। ਤੇ ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਜਦੋਂ ਮਤਲਬ ਕਿ ਬੁਟੀਕ ਦਾ ਕੰਮ ਕਰਦੇ, ਸਿਲਾਈ ਵਗੈਰਾ ਕਰਦੇ ਹਾਂ, ਕੁਛ ਵੀ ਸਿਲਾਈ ਕਰਦੇ ਹਾਂ ਹੈ ਨਾ, ਤੇ ਉਹਦੀ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਨਾ ਜੋ ਆਪਣੀ WhatsApp status ਹੁੰਦਾ ਉਹ 'ਤੇ ਲਗਾ ਦਿਆ ਕਰੋ, ਅਤੇ WhatsApp stay status ਲਗਾ ਦਿਆ ਕਰੋ ਅਤੇ ਨਾਲ ਹੀ ਇੰਸਟਾ I D 'ਤੇ ਸਟੋਰੀ ਪਾ ਦਿਆ ਕਰੋ ਇੰਸਟਾ 'ਤੇ, ਅਤੇ ਜਿਹਦੇ ਨਾਲ ਆਪਣਾ ਗ੍ਰਾਹਕ ਆਉਣ ਲੱਗ ਜੂਗਾ। ਅਤੇ ਜੋ ਆਪਣੇ ਗਾਹਾਂ ਮਤਲਬ ਕਿ ਸਹੇਲੀਆਂ ਹੁੰਦੀਆਂ ਨੇ, ਫਰੈਂਡਸ ਵਗੈਰਾ ਹੁੰਦੇ ਨੇ, ਉਹਨਾਂ ਨੂੰ ਕਹਿ ਦਿਆ ਕਰੋ ਐ ਵੀ ਮਤਲਬ ਕਿ ਬੁਟੀਕ ਬਾਰੇ ਤੁਸੀਂ ਅੱਗੇ ਤੋਂ ਅੱਗੇ ਦੱਸ ਦਿਓ। ਅਤੇ ਜਦੋਂ ਵੀ ਬੁਟੀਕ ਮਤਲਬ ਕਿ ਆਪਾਂ ਕੱਪੜਾ ਦੇ ਸਿਲਾਈ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਤਾਂ ਗ੍ਰਾਹਕ ਗ੍ਰਾਹਕ ਨੂੰ ਆਪਣੇ ਕੋਲ ਲਿਆਉਣ ਲਈ ਸਿਲਾਈ ਘੱਟ ਤੋਂ ਘੱਟ ਲੈਣੀ ਚਾਹੀਦੀ ਆ, ਤਾਂ ਜੋ ਆਪਣਾ ਗ੍ਰਾਹਕ ਵਧੇ। ਜੇ ਆਪਾਂ ਸਿਲਾਈ ਆਪਾਂ ਸਭ ਤੋਂ ਸਟਾਰਟਿੰਗ ਦੇ ਵਿੱਚ ਮਹਿੰਗੀ ਕਰਤੀ ਤੇ ਫਿਰ ਫਿਰ ਗ੍ਰਾਹਕ ਨੇ ਕਿੱਥੇ ਆਉਣਾ। ਅਤੇ ਦੂਜਾ ਕੰਮ ਜੀ, ਜੋ ਗ੍ਰਾਹਕ ਲੈਣ ਵਾਸਤੇ ਜੀ ਆਪਾਂ ਜਿਵੇਂ ਹੁਣ ਕਿਸੇ ਤੋਂ ਕੱਪੜੇ ਵਗੈਰਾ ਖਰੀਦਣ ਵਾਸਤੇ ਬਾਜ਼ਾਰ 'ਚ ਚਲੇ ਜਾਂਦੇ ਹਾਂ, ਜਾਂ ਫਿਰ ਪਿੰਡਾਂ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ ਹੈ ਨਾ, ਕੱਪੜੇ ਵਾਲੇ ਦੀ ਸ਼ੋਪ ਹੁੰਦੀ ਆ, ਅਤੇ ਉੱਥੋਂ ਆਪਾਂ ਲਾਈਨਿੰਗ ਵਗੈਰਾ ਲੈਣ ਲੱਗ ਜਾਂਦੇ ਹਾਂ, ਕੱਪੜੇ ਵਗੈਰਾ ਲੈਣ ਲੱਗ ਗਏ ਹਾਂ। ਉਹ ਭੈਣ ਨੂੰ ਆਪਾਂ ਜੇ ਉਹ ਭੈਣ ਕੱਪੜੇ ਮਤਲਬ ਕਿ ਸੇਲ ਕਰਦੀ ਆ, ਉਹਨੂੰ ਵੀ ਆਪਾਂ ਨੂੰ ਕਹਿਣਾ ਚਾਹੀਦਾ ਵੀ ਭਾਈ ਅਸੀਂ ਕੱਪੜੇ ਮਤਲਬ ਕਿ ਬੁਟੀਕ ਦਾ ਕੰਮ ਕਰਦੇ ਹਾਂ, ਜਦੋਂ ਤੁਹਾਡੇ ਲਈ ਕੋਈ ਗਰਾ ਕੱਪੜੇ ਸੇਲ ਲੈਣ ਵਾਸਤੇ ਕੋਈ ਆਉਂਦੀ ਆ ਭੈਣ ਤਾਂ ਉਹਨੂੰ ਕਹਿ ਦਿਓ ਇਹ ਵੀ ਮਤਲਬ ਕਿ ਜੇ ਸਿਲਾਈ ਕਰਾਉਣੇ ਹੋਣ ਤਾਂ ਉਹ ਸਭ ਤੋਂ ਵਧੀਆ ਬੁਟੀਕ ਹੈ ਵੀ ਉਹ ਤੋਂ ਕਰਵਾ ਲਓ ਸਿਲਾਈ। ਇੱਦਾਂ ਵੀ ਆਪਾਂ ਗ੍ਰਾਹਕ ਬਣਾ ਸਕਦੇ ਹਾਂ। ਅਤੇ ਤੀਜਾ ਤਰੀਕਾ ਤਰੀਕਾ ਹੈਗਾ ਜੀ, ਜਿਵੇਂ ਕਿ ਹੁਣ ਜਿਵੇਂ ਆਪਾਂ ਕੋਈ ਸ਼ਰਟ ਵਗੈਰਾ ਸਿਲਾਈ ਕਰਦੇ ਹਾਂ ਹੈ ਨਾ, ਉਹ 'ਤੇ ਕੋਈ ਡਿਜ਼ਾਇਨ ਵਗੈਰਾ ਪਾ ਦਈਏ, ਗਲੇ 'ਤੇ ਡਿਜ਼ਾਇਨ ਹੋ ਗਿਆ ਜਾਂ ਫਿਰ ਬਾਜੂ 'ਤੇ ਡਿਜ਼ਾਇਨ ਹੋ ਗਿਆ। ਜਦੋਂ ਆਪਾਂ ਲੈਸ ਵਗੈਰਾ ਲਾਉਂਦੇ ਹਾਂ, ਉਹ ਕਿਸੇ ਡਿਜ਼ਾਇਨ ਕੋਈ ਡਿਜ਼ਾਇਨ ਬਣਾ ਕੇ ਉਹ 'ਤੇ ਲੈਸ ਵਗੈਰਾ ਲਾਤੀ ਅਤੇ ਉਹਦੀ ਫਿਰ ਥੋੜ੍ਹੀ ਜਿਹੀ ਵੀਡੀਓ ਚੜਾ ਮਤਲਬ ਕਿ ਬਣਾ ਕੇ ਮਤਲਬ ਕਿ ਆਪਣੇ ਫਰੈਂਡਸ ਨੂੰ ਸ਼ੇਅਰ ਕਰਤੀ ਅਤੇ ਉਹ ਗਾਹਾਂ ਤੋਂ ਗਾਹਾਂ ਸ਼ੇਅਰ ਕਰ ਦਿੰਦੇ ਨੇ। ਫਿਰ ਇੱਦਾਂ ਵੀ ਆਪਾਂ ਮਤਲਬ ਕਿ ਆਪਣੇ ਗ੍ਰਾਹਕ ਬਣਾ ਸਕਦੇ ਹਾਂ। ਅਤੇ ਕੋਈ ਮਤਲਬ ਕਿ ਇੱਦਾਂ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਵੀ ਗ੍ਰਾਹਕ ਨਹੀਂ ਆਉਂਦਾ ਤਾਂ ਆਪਾਂ ਉਹਨੂੰ ਕਿਵੇਂ ਲਈਏ, ਅਤੇ ਆਪਾਂ ਇੱਦਾਂ ਹੀ ਗ੍ਰਾਹਕ ਲਿਆ ਸਕਦੇ ਹਾਂ। ਅਤੇ ਜਦੋਂ ਗ੍ਰਾਹਕ ਮਤਲਬ ਕਿ ਆਪਣੇ ਲਵੇ ਕੱਪੜੇ ਲੈ ਕੇ ਸਿਲਾਈ ਕਰਨ ਵਾਸਤੇ ਦੇ ਕੇ ਜਾਂਦਾ ਅਤੇ ਉਹਨੂੰ ਸਭ ਤੋਂ ਪਹਿਲਾਂ ਤਾਂ ਹੱਸ ਕੇ ਬੁਲਾਓ ਹੈ ਨਾ, ਪਿਆਰ ਨਾਲ ਬੋਲੋ, ਉਹਨੂੰ ਬੈਠਣ ਉੱਠਣ ਨੂੰ ਕਹੋ ਅਤੇ ਪਾਣੀ ਵਗੈਰਾ ਚਾਹ ਵਗੈਰਾ ਪੁੱਛੋ, ਅਤੇ ਫਿਰ ਗ੍ਰਾਹਕ ਆਪਣਾ ਪੂਰਾ ਵਧੀਆ ਬਣਦਾ। ਅਤੇ ਹੁਣ ਮੇਰੇ ਕੱਪੜੇ ਜਿਵੇਂ ਕਿ ਹੁਣ ਮੈਂ ਕੱਪੜੇ ਸਟਿਚਿੰਗ ਵੀ ਕਰਦੀ ਹਾਂ ਅਤੇ ਕੱਪੜੇ ਸੇਲ ਵੀ ਕਰਦੀ ਹਾਂ, ਅਤੇ ਪੂਰਾ ਮਤਲਬ ਕਿ ਆਪਣੇ ਗ੍ਰਾਹਕ ਵਧੀਆ ਆਉਂਦਾ ਹੈ ਨਾ, ਅਤੇ ਕੱਪੜੇ ਵੀ ਸੇਲ ਵਧੀਆ ਹੋਈ ਜਾਂਦੇ ਨੇ, ਅਤੇ ਇੱਦਾਂ ਹੀ ਆਪਾਂ ਹੌਲੀ ਹੌਲੀ ਆਪਾਂ ਜੀ ਗ੍ਰਾਹਕ ਬਣਾ ਸਕਦੇ ਹਾਂ। ਅਤੇ ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਵੀਡੀਓ ਗ੍ਰਾਹਕ ਵਾਲਿਆਂ ਵੀ ਗ੍ਰਾਹਕ ਨਾ ਆਉਂਦਾ ਹੋਵੇ ਤਾਂ ਗ੍ਰਾਹਕ ਕਿਵੇਂ ਬਣਾਈਏ।
ਤੇ ਬਿਲਕੁਲ ਛੋਟੀ ਜਿਹੀ ਵੀਡੀਓ ਹੈ, ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਇਸੇ ਤਰ੍ਹਾਂ ਥੋੜ੍ਹੀ ਥੋੜ੍ਹੀ ਮਤਲਬ ਕਿ ਛੋਟੀ ਛੋਟੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਸਿਲਾਈ ਦੀਆਂ ਤੇ ਬਾਕੀ ਕੱਪੜੇ ਵਾਸ਼ਿੰਗ ਕਰਨ ਦੀਆਂ। ਤੇ ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।